ਕੀ ਹਾਲ ਜੀ? ਕਿਰਪਾ ਕਿਰਪਾ।
ਇੱਥੇ ਬੰਬ ਲਾਤੀ ਆ।
ਨਹੀਂ, ਸਾਡੀ ਚੈਕਿੰਗ ਮੁਹਿੰਮ ਚੱਲਦੀਆਂ ਰਹਿੰਦੀਆਂ ਤੁਹਾਨੂੰ ਪਤਾ।
ਅੱਜ ਹੀ ਸਵੇਰੇ 8:30 ਇੱਕ ਡੀਸੀ ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ 'ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸਬੰਧ ਵਿੱਚ SSP Aditya ਸਾਹਿਬ ਦੀ ਇੰਟਰੈਕਸ਼ਨ 'ਤੇ DSP Manhas ਸਾਹਿਬ, DSP Dinanagar, DSP city ਸਾਹਿਬ, SHO city, SHO Behrampur, ਇਹਨਾਂ ਤੇ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪ੍ਰੋਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਸਤੂ ਮਿਲੀ ਨਹੀਂ ਹੈ।
ਸਰ, ਕਿਹਨੂੰ?
ਡੀਸੀ ਆਫਿਸ ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਪਤਾ ਲੱਗਾ ISKP?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਛ ਨਹੀਂ ਮਿਲਿਆ ਜੀ। ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਝ ਪੀਸਫੁਲੀ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜੇ
ਨਹੀਂ, ਹਾਂਜੀ, ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਛ ਨਹੀਂ ਹੈ, ਤੁਸੀਂ ਆਪਣਾ
ਤੇਰੀ ਆ।